96 ਕਰੋੜੀ ਖਾਲਸਾ ਤੇ ਪ੍ਰਗਟ ਹੋਇਆ ਹੋਇਆ। ਹੁਣ ਤੇ ਬਸ ਖਾਲਸਾ ਰਾਜ ਆਉਣਾ। ਖਾਲਸਾ ਰਾਜ ਕੀ ਹੈ ਵੀਰੇ? ਜਦੋਂ ਇਨਸਾਨ, ਮਹਾਰਾਜ ਫਰਮਾਉਂਦੇ ਨੇ ਸ਼੍ਰੀ ਜਪਜੀ ਸਾਹਿਬ ਦੇ ਵਿੱਚ, ਮਨ ਜੀਤੈ ਜਗ ਜੀਤ। ਖਾਲਸੇ ਦੀ ਪਹਿਲੀ ਜੰਗ ਹੀ ਆਪਣੇ ਆਪ ਦੇ ਨਾਲ ਆ। ਜਿਸ ਦਿਨ ਉਹ ਆਪਣੇ ਆਪ ਦੇ ਨਾਲ ਜਿੱਤ ਗਿਆ, ਉਹਨੂੰ ਆਪਾਂ ਖਾਲਸਾ ਕਹਿ ਸਕਦੇ ਹਾਂ। ਹਰ ਕਿਸੇ ਨੂੰ ਆਪਾਂ ਖਾਲਸਾ ਨਹੀਂ ਕਹਿ ਸਕਦੇ। ਖਾਲਸਾ ਇੱਕ ਪਦਵੀ ਆ ਤੇ ਉਸ ਪਦਵੀ ਨੂੰ ਪਾਉਣ ਵਾਸਤੇ ਬਹੁਤ ਮਿਹਨਤ ਦੀ ਲੋੜ ਆ। ਅੱਜ ਕੱਲ੍ਹ ਤਾਂ ਹਰ ਕਿਸੇ ਨੂੰ ਕੋਈ ਖਾਲਸਾ ਕਹਿ ਦਿੰਦਾ। ਜਦੋਂ ਅਸੀਂ ਆਪਣੇ ਵਿਕਾਰਾਂ ਨੂੰ ਜਿੱਤ ਲੈਂਦੇ ਹਾਂ, ਆਪਣੀਆਂ ਕਮਜ਼ੋਰੀਆਂ ਨੂੰ ਜਿੱਤ ਲੈਂਦੇ ਹਾਂ, ਆਪਣੇ ਮਨ ਨੂੰ ਜਿੱਤ ਲੈਂਦੇ ਹਾਂ, ਉਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਜਿੱਤ ਲਵਾਂਗੇ ਤੇ ਦੁਨੀਆ ਦਾ ਪਿਆਰ ਵੀ ਜਿੱਤ ਲਵਾਂਗੇ। ਇਹ ਖਾਲਸਾ ਰਾਜ ਹੈ ਵੀ ਜਿੱਥੇ ਪਾਕ ਪਵਿੱਤਰ ਲੋਕ ਰਹਿੰਦੇ ਨੇ, ਚੰਗੀ ਸੋਚ ਵਾਲੇ ਲੋਕ ਰਹਿੰਦੇ ਨੇ, ਜਿੱਥੇ ਉਹ ਲੋਕ ਨਹੀਂ ਰਹਿੰਦੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਣੀਆਂ, ਇੱਕ ਦੂਸਰੇ ਦੀ ਗੱਲ ਨਹੀਂ ਸਹਾਰਨੀ। ਦੇਖੋ, ਜ਼ਿੰਦਗੀ ਦੇ ਵਿੱਚ ਕੁਛ ਪਾਉਣਾ ਤੇ ਸਾਨੂੰ ਜਿਗਰੇ ਵੱਡੇ ਕਰਨੇ ਪੈਣਗੇ, ਦਿਲ ਵੱਡੇ ਕਰਨੇ ਪੈਣਗੇ। ਨਹੀਂ ਤੇ ਸਾਡੇ ਸਿੱਖਾਂ ਦਾ ਤੁਸੀਂ ਇਤਿਹਾਸ ਵੇਖੋ ਵੀ ਕੀ ਕੁਛ ਨਹੀਂ ਕੀਤਾ ਉਹਨਾਂ ਨੇ, ਦੂਸਰਿਆਂ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਤੇ ਅੱਜ ਜੇ ਐਨ ਇੰਨਾ ਚਿੜੀ ਜਿਹੀ ਨਾਲ ਦਿਲ ਰੱਖਿਆ ਹੋਇਆ ਤੇ ਗੱਲ ਮਾੜੀ ਹੈ। ਔਰ ਇਹ ਜਿਗਰੇ ਵੀ ਇੱਦਾਂ ਨਹੀਂ ਕਮਾਏ ਜਾਂਦੇ, ਇਹ ਗੁਰੂ ਸਾਹਿਬ ਦੇ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ। ਇਕੱਲਾ ਬਾਣਾ ਪਾ ਕੇ ਨਹੀਂ ਸਭ ਕੁਛ ਹੁੰਦਾ, ਬਾਣੀ ਦੇ ਨਾਲ ਵੀ ਜੁੜਨਾ ਜ਼ਰੂਰੀ ਆ। ਜਿਹੜੇ ਤਿੰਨ ਬੱਬੇ ਨੇ, ਬਾਣੀ, ਬਾਣਾ ਤੇ ਬਾਟਾ, ਤਿੰਨੇ ਬੱਬੇ ਹੋਣੇ ਜ਼ਰੂਰੀ ਆ। ਫੇਰ ਜਾ ਕੇ ਅਸੀਂ ਸ਼ਸਤਰ ਦਾ ਸਹੀ ਇਸਤੇਮਾਲ ਕਰ ਸਕਦੇ ਹਾਂ। ਜਿਹਦੇ ਕੋਲ ਅਸਤਰ ਨਹੀਂ, ਉਹ ਸ਼ਸਤਰ ਦਾ ਕੀ ਕਰੂਗਾ? ਉਹ ਤਾਂ ਪੁੱਠੇ ਪਾਸੇ ਚੱਲਣਾ। ਉਹ ਤਾਂ ਫਿਰ ਇਹ ਗੱਲ ਹੋ ਗਈ ਵੀ ਜਿਵੇਂ ਅੱਜ ਕੱਲ੍ਹ ਜਿਹੜੇ ਪਹੁੰਚ ਵਾਲੇ ਲੋਕ ਨੇ, ਉਹ ਲਾਇਸੈਂਸੀ ਹਥਿਆਰ ਲੈ ਲੈਂਦੇ ਨੇ, ਫਿਰ ਉਹਦਾ ਗਲਤ ਇਸਤੇਮਾਲ ਕਰਦੇ ਆ। ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਹੋ ਗਿਆ, ਮਾੜੀ ਮੋਟੀ ਲੜਾਈ ਹੋ ਗਈ, ਝਗੜਾ ਹੋ ਗਿਆ, ਰਿਵਾਲਵਰ ਕੱਢ ਲੈਂਦੇ ਨੇ। ਫਿਰ ਉਹ ਕਹਾਵਤ ਸਿੱਧ ਹੁੰਦੀ ਹੈ ਵੀ ਬਾਂਦਰ ਦੇ ਹੱਥ ਵਿੱਚ ਬੰਦੂਕ ਦੇਣੀ ਗਲਤ ਚੀਜ਼ਾਂ ਨੇ। ਸੋ ਆਪਣੇ ਆਪ ਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਪਹਿਲੇ ਸਾਨੂੰ ਪਰਮਾਤਮਾ ਦੇ ਨਾਲ ਜੁੜਨਾ ਜ਼ਰੂਰੀ ਆ। ਓਨਾ ਚਿਰ ਇਨਸਾਨ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਮਨ ਆ ਉਹ ਸ਼ਰਾਬੀ ਹਾਥੀ ਆ। ਜਿਹੜਾ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਇਨਸਾਨ ਦੀਆਂ ਕਮਜ਼ੋਰੀਆਂ ਨੇ। ਜਿਹੜਾ ਇਨਸਾਨ ਅੰਮ੍ਰਿਤ ਛਕ ਕੇ ਜਾਂ ਬਾਣਾ ਪਾ ਕੇ ਕ੍ਰੋਧ ਦੇ ਵਿੱਚ ਆਇਆ ਹੋਇਆ ਤੇ ਕਿਸੇ ਨੇ ਹੱਥ ਦੇ ਉੱਤੇ ਹਥਿਆਰ ਚੱਕ ਰਿਹਾ, ਫਿਰ ਉਹ ਖਾਲਸਾ ਨਹੀਂ ਹੋ ਸਕਦਾ। ਸਾਨੂੰ ਸਿੱਖਣਾ ਪਵੇਗਾ ਵੀ ਸਾਡੀਆਂ ਡਿਸਟਿੰਕਟ ਕੁਆਲਿਟੀਆਂ ਕੀ ਨੇ, ਕਿੰਨਾ ਗੁਣਾਂ ਦੇ ਨਾਲ ਅਸੀਂ ਜਾਣੇ ਜਾਂਦੇ ਹਾਂ। ਨਿਹੰਗ ਸਿੰਘ ਇੱਕ ਟਾਈਟਲ ਹੈ, ਠੀਕ ਹੈ, ਸਿੱਖਾਂ ਨੂੰ ਪ੍ਰਾਪਤ ਹੋਇਆ ਗੁਰੂ ਸਾਹਿਬਾਨ ਵੱਲੋਂ। ਤੇ ਰਹੀ ਗੱਲ ਨੀਲੇ ਬਾਣੇ ਦੀ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਪਹਿਲੇ ਪ੍ਰਕਾਸ਼ ਵੇਲੇ ਵੀ ਨੀਲੇ ਬਾਣੇ ਦੇ ਵਿੱਚ ਹੀ ਮਹਾਰਾਜ ਨੇ ਪ੍ਰਚਾਰ ਕੀਤਾ ਸਿੱਖੀ ਦਾ, ਧਰਮ ਦਾ।
ਹਾਂ, ਜਿਵੇਂ ਅੱਜ ਕੱਲ੍ਹ ਮਾਡਰਨ ਸਮਾਂ ਆ ਚੁੱਕਿਆ ਅਤੇ ਸਿੱਖ ਜਿਹੜੇ ਆ ਉਹ ਆਪਣੇ ਪੁਰਾਤਨ ਸਿਧਾਂਤਾਂ ਤੋਂ ਪਰੇ ਹੋ ਚੁੱਕੇ ਆ, ਵੀ ਕਹਿੰਦੇ ਵੀ ਅੱਜ ਦੇ ਸਮਾਂ ਬਦਲ ਗਿਆ, ਸਮੇਂ ਦੇ ਨਾਲ ਬਦਲਣਾ ਪਵੇਗਾ। ਨਹੀਂ, ਜੇ ਕਹਿੰਦੇ ਨੇ ਵੀ ਓਲਡ is gold, ਪੁਰਾਤਨ ਜਿਹੜਾ ਸੋਨਾ ਹੁੰਦਾ, ਸੋ ਉਹ ਚੀਜ਼ ਸਾਨੂੰ ਸਮੇਟਣੀ ਪਏਗੀ।
ਜਿਵੇਂ ਉਹ ਹਥਿਆਰਾਂ ਦੀ ਗੱਲ ਕਰਦੇ ਆ, ਨਿਹੰਗ ਸਿੰਘ ਦੇ ਜਿਹੜੇ ਹਥਿਆਰ ਨੇ ਉਹ ਪੁਰਾਣੇ ਵਾਲੇ ਜ਼ਿਆਦਾਤਰ ਦੇਖਣ ਨੂੰ ਮਿਲਦੇ ਨੇ, ਹੈ ਨਾ। ਨੇਜੇ ਹੁੰਦੇ ਨੇ ਉਹਨਾਂ ਦੇ ਕੋਲੇ, ਕਿਰਪਾਨਾਂ ਹੁੰਦੀਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਸ਼ਸਤਰ ਹੁੰਦੇ ਨੇ ਉਹਨਾਂ ਦੇ ਕੋਲੇ। ਵੀ ਉਹ ਹਰੇਕ ਜਣਾ ਇਹੀ ਸਵਾਲ ਕਰਦਾ ਹੁੰਦਾ ਵੀ ਬਾਕੀ ਸਾਰੇ ਅਪਡੇਟ ਹੋਏ, ਨਿਹੰਗ ਸਿੰਘਾਂ ਨੇ ਆਪਣੇ ਆਪ ਨੂੰ ਅਪਡੇਟ ਕਿਉਂ ਨਹੀਂ ਕੀਤਾ ਹਾਲੇ ਤੱਕ?
ਵੀਰੇ, ਮੋਸਟ ਅਪਡੇਟਡ ਸ਼ਸਤਰ ਨੇ ਜੋ ਮਹਾਰਾਜ ਨੇ ਸਾਨੂੰ ਬਖਸ਼ੇ ਨੇ। ਹੁਣ ਰਿਵਾਲਵਰ ਦੇ ਵਿੱਚ 6 ਗੋਲੀਆਂ, 10 ਗੋਲੀਆਂ ਖਤਮ ਹੋ ਜਾਣਗੀਆਂ, ਤੇਗਾ ਤੁਹਾਡੇ ਹੱਥ ਦੇ ਵਿੱਚ ਜਿੰਨਾ ਮਰਜ਼ੀ ਵਾਹੁੰਦੇ ਜਾਓ। ਸੋ ਇਹਨਾਂ ਦੀ ਮਹਾਨਤਾ ਬਹੁਤ ਜ਼ਿਆਦਾ ਆ। ਇਹ ਜੋ ਮਾਡਰਨ ਹਥਿਆਰ ਨੇ ਉਹ ਪਾਸਕੂ ਵੀ ਨਹੀਂ ਹੋ ਸਕਦੇ ਜੋ ਸ਼ਸਤਰ ਮਹਾਰਾਜ ਸਾਨੂੰ ਦੇ ਕੇ ਗਏ ਨੇ। ਹਾਂ, ਇਹ ਗੱਲ ਜ਼ਰੂਰ ਹੈ, ਮਹਾਰਾਜ ਨੇ ਸਿੱਖਾਂ ਨੂੰ ਤੋਪਾਂ ਵੀ ਬਖਸ਼ੀਆਂ, ਅਸੀਂ ਰਿਵਾਲਵਰਾਂ ਵੀ ਰੱਖੀਆਂ, ਪਿਸਟਲ ਵੀ ਰੱਖੇ, ਰਾਈਫਲ ਵੀ, ਸਾਰਾ ਕੁਛ ਸੀਗਾ ਸਿੱਖਾਂ ਦੇ ਕੋਲ, ਠੀਕ ਹੈ। ਅਤੇ ਹੁਣ ਵੀ ਹੈਗਾ, ਅੱਜ ਦੇ ਵੀ ਸਿੱਖ ਜਿਹੜੇ ਆ ਲਾਇਸੈਂਸੀ ਹਥਿਆਰ ਰੱਖਦੇ ਆ ਆਪਣੇ ਕੋਲ, ਠੀਕ ਹੈ, ਸਰਕਾਰ ਦੁਆਰਾ ਪ੍ਰਮਾਣਿਤ ਹੁੰਦੇ ਨੇ ਉਹ ਹਥਿਆਰ। ਅਤੇ ਪਰ ਇਹ ਗੱਲ ਜ਼ਰੂਰ ਆ ਕਿ ਹਥਿਆਰ ਦੇ ਨਾਲ ਨਾਲ ਸਾਡਾ ਆਪਣੇ ਮਨ 'ਤੇ ਕਾਬੂ ਹੋਣਾ ਬਹੁਤ ਜ਼ਰੂਰੀ ਆ। ਅਤੇ ਪੰਜਾਬ ਦੇ ਵਿੱਚ ਹਥਿਆਰ ਦਾ ਬਹੁਤ ਗਲਤ ਇਸਤੇਮਾਲ ਹੋ ਰਿਹਾ। ਚੰਗਿਆਈ ਵਾਸਤੇ, ਚੰਗੇ ਕਰਮ ਵਾਸਤੇ, ਲੋਕ ਭਲਾਈ ਵਾਸਤੇ, ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ, ਬੁਰਿਆਈ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਜਿਹੜਾ ਹਥਿਆਰ ਦਾ ਚੰਗਾ ਇਸਤੇਮਾਲ ਕਰਨਾ ਚਾਹੀਦਾ। ਸਮਝਦਾਰ ਇਨਸਾਨ ਕੋਲ ਹਥਿਆਰ ਹੋਣਾ ਜ਼ਰੂਰੀ ਹੈ ਅਜੋਕੇ ਸਮੇਂ ਦੇ ਵਿੱਚ, ਕਿਉਂਕਿ ਜਿਵੇਂ ਦੇ ਹਾਲਾਤ ਬਣ ਰਹੇ ਨੇ ਪੰਜਾਬ ਦੇ ਵਿੱਚ, ਇੰਨਾ ਨਸ਼ਾ ਵੱਧ ਚੁੱਕਿਆ ਆ ਅਤੇ ਧੀਆਂ ਭੈਣਾਂ ਦੀ ਪੱਤ ਰੱਖਣ ਵਾਸਤੇ ਬਹੁਤ ਸਾਰੇ ਕਾਰਜ ਕਰਨੇ ਪੈਣਗੇ ਸਿੱਖਾਂ ਨੂੰ।
ਨਿਹੰਗ ਸਿੰਘਾਂ ਦੇ ਗਹਿਣਿਆਂ ਦੀ ਗੱਲ ਕਰਦੇ ਆ ਤਾਂ ਨਿਹੰਗ ਸਿੰਘਾਂ ਦੇ ਗਹਿਣਿਆਂ ਦੀ ਗੱਲ ਜਦੋਂ ਵੀ ਹੁੰਦੀ ਹੈ, ਕਹਿੰਦੇ ਵੀ ਸਭ ਤੋਂ ਖੂਬਸੂਰਤ ਤੇ ਸਭ ਤੋਂ ਤਾਕਤਵਰ ਕਿਹੜਾ ਗਹਿਣਾ ਵਾ ਨਿਹੰਗ ਸਿੰਘਾਂ ਦੇ ਕੋਲ?
ਦੇਖੋ ਵੀਰੇ, ਜੇ ਅਸੀਂ ਆਪਣੀ ਪਰਸਨਲ ਜ਼ਿੰਦਗੀ ਦੀ ਗੱਲ ਕਰੀਏ, ਆਪਣੀ ਆਪਣੀ ਸੋਚ ਜਿੰਨੀ ਕੁ ਪਰਮਾਤਮਾ ਨੇ ਸਾਨੂੰ ਬਖਸ਼ੀ ਆ, ਉਹ ਤਾਂ ਗੁਰਬਾਣੀ ਆ। ਜਿੰਨਾ ਨਾਮ ਸਿਮਰਨ ਬੰਦਗੀ ਇੱਕ ਸਿੱਖ ਕਰੇਗਾ, ਜਿੰਨੀ ਬਾਣੀ ਪੜ੍ਹੇਗਾ, ਅਤੇ ਮਹਾਰਾਜ ਨੇ ਤਾਂ ਸਾਨੂੰ ਇੰਨੇ ਖੂਬਸੂਰਤ ਰਤਨ ਬਖਸ਼ੇ ਆ। ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਦਸਮ ਗ੍ਰੰਥ, ਸ੍ਰੀ ਸਰਬਲੋਹ ਪ੍ਰਕਾਸ਼, ਇਹ ਦਾਤਾਂ ਬਖਸ਼ੀਆਂ ਨੇ। ਇਹ ਤਾਂ ਕੇਵਲ ਤੁਹਾਨੂੰ ਪਤਾ ਨਿਹੰਗ ਸਿੰਘਾਂ ਦੇ ਕੋਲ ਹੈ, ਜਾਂ ਫਿਰ ਸ੍ਰੀ ਹਜ਼ੂਰ ਸਾਹਿਬ ਹੈ, ਅਤੇ ਜਾਂ ਫਿਰ ਥੋੜ੍ਹੇ ਬਹੁਤ ਆਪਣੇ ਦਲ ਪੰਥ ਜਾਂ ਹੋਰ ਵੀ ਸੰਸਥਾਵਾਂ ਨੇ, ਬਹੁਤ ਘੱਟ ਜਿਨ੍ਹਾਂ ਦੇ ਕੋਲ ਤਿੰਨੇ ਗ੍ਰੰਥ ਪ੍ਰਕਾਸ਼ਿਤ ਨੇ। ਸੋ ਉਹ ਮੇਨ ਗਹਿਣੇ ਨੇ ਸਾਡੇ, ਇਹੀ ਸਾਡਾ ਸਭ ਕੁਛ ਆ।
ਅਸਤਰ, ਗਿਆਨ, ਤੇ ਗਿਆਨ ਦੇ ਨਾਲ ਧਿਆਨ, ਤੇ ਧਿਆਨ ਦੇ ਨਾਲ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ। ਇਹ ਸਮਝਦੇ ਹਾਂ ਕਿ ਬਸ ਇਹੀ ਸਭ ਕੁਝ ਸਾਡੇ ਵਾਸਤੇ।
ਜਿਵੇਂ ਤੁਸੀਂ ਗੱਲ ਕੀਤੀ ਸ਼੍ਰੀ ਸਰਬਲੋਹ ਪ੍ਰਕਾਸ਼ ਤੇ ਦਸਮ ਗ੍ਰੰਥ ਦੀ, ਤਾਂ ਲੋਕਾਂ ਤੱਕ ਇੰਨੀ ਗੱਲ ਪਹੁੰਚ ਕਿਉਂ ਨਹੀਂ ਪਾਈ ਇਸ ਦੇ ਬਾਰੇ ਵੀ ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਹਰ ਕੋਈ ਗੱਲ ਜਾਣਦਾ ਆ, ਬਾਕੀ ਧਰਮਾਂ ਦੇ ਲੋਕ ਵੀ ਜਾਣਦੇ ਨੇ, ਆਪਣੇ ਸਿੱਖ ਧਰਮ ਦੇ ਵਿੱਚ ਹੀ ਲੋਕ ਇੰਨਾ ਜਾਣ ਨਹੀਂ ਸਕੇ ਹੈਗੇ।
ਇੱਕ ਪ੍ਰਚਾਰਕ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਜੇ ਤੇ ਉਹ ਇਸ ਨੂੰ ਐਜ਼ ਅ ਬਿਜ਼ਨਸ ਚਲਾ ਰਿਹਾ ਤੇ ਫਿਰ ਉਹਨੂੰ ਲੇਖਾ ਜੋਖਾ ਤਾਂ ਦੇਣਾ ਹੀ ਪੈਣਾ, ਚਾਹੇ ਉਹ ਇਸ ਨੂੰ ਮੰਨੇ ਚਾਹੇ ਨਾ ਮੰਨੇ। ਇੱਕ ਪ੍ਰਚਾਰਕ ਨੂੰ ਚਾਹੀਦਾ ਕਿ ਉਹ ਆਮ ਦੁਨੀਆ ਤੱਕ, ਸੰਗਤ ਤੱਕ ਇਹ ਆਵਾਜ਼ ਪਹੁੰਚਾਵੇ ਜੋ ਨਹੀਂ ਪਹੁੰਚਾਈ ਗਈ। ਪ੍ਰਚਾਰਕਾਂ ਦੀ ਬਹੁਤ ਵੱਡੀ ਢਿੱਲ ਹੈ, ਸਾਡੀਆਂ ਸੰਸਥਾਵਾਂ ਉਹਨਾਂ ਦੀ ਬਹੁਤ ਵੱਡੀ ਢਿੱਲ ਹੈ। ਜਿਵੇਂ ਆਪਾਂ ਗੱਲ ਕੀਤੀ ਖੁਰਾਕ ਦੀ, ਛਬੀਲਾਂ ਲਾਈਆਂ ਜਾਂਦੀਆਂ ਰੋਡ ਦੇ ਉੱਤੇ, ਕਿਹੜੇ ਭਾਂਡੇ 'ਚ ਲਾਈਆਂ ਜਾਂਦੀਆਂ? ਸਿਲਵਰ ਦੇ ਵਿੱਚ, ਅਲਮੀਨੀਅਮ ਦੇ ਵਿੱਚ, ਪਲਾਸਟਿਕ ਦੇ ਕੱਪਾਂ ਦੇ ਵਿੱਚ।
ਜਾਂ ਪਲਾਸਟਿਕ।
ਵੀਰੇ 10 ਸਾਲ ਹੋ ਗਿਆ। ਅਸੀਂ ਦਰਸ਼ਨ ਕਰਨ ਜਾਈਦਾ, ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਅਸਥਾਨ ਹੈ, ਉਹਨਾਂ ਦਾ ਨਿਵਾਸ ਹੈ, ਸੰਗਤ ਦੇ ਦਰਸ਼ਨ ਕਰਨ ਜਾਈਦਾ, ਕੇਵਲ ਜਲ ਛਕੀਦਾ, ਅਸੀਂ ਭੋਜਨ ਨਹੀਂ ਛਕਦੇ ਗੁਰੂ ਘਰੋਂ,
ਕਦੇ ਵੀ ਨਹੀਂ।
ਨਹੀਂ ਛਕਿਆ, ਕਿਉਂਕਿ ਮਹਾਰਾਜ ਨੇ ਸਖਤ ਹੁਕਮ ਸਿੱਖਾਂ ਨੂੰ ਇਹੀ ਦਿੱਤਾ ਹੋਇਆ ਕਿ ਸਰਬਲੋਹ ਦੇ ਵਿੱਚ ਲੰਗਰ ਤਿਆਰ ਕਰਨਾ ਅਤੇ ਸਰਬਲੋਹ ਦੇ ਵਿੱਚ ਛਕਣਾ।
ਕੀ ਰੀਜ਼ਨ ਕੀ ਹੈ?
ਅੱਜ ਜਿੰਨੀਆਂ ਵੀ ਬਿਮਾਰੀਆਂ ਨੇ, ਨਾ ਮੁਰਾਦ, ਈਵਨ ਕੈਂਸਰ, ਬਹੁਤ ਸਾਰੀਆਂ ਚੀਜ਼ਾਂ ਜੋ ਅੱਜ ਦਾ ਇਨਸਾਨ ਅਨਕੈਪੇਬਲ ਹੋ ਚੁੱਕਿਆ ਆ ਕਿ ਠੀਕ ਨਹੀਂ ਹੋ ਸਕਦੀਆਂ, ਲਾ ਇਲਾਜ ਨੇ, ਇਹ ਸਰਬਲੋਹ ਦੇ ਵਿੱਚ ਠੀਕ ਹੋ ਜਾਂਦੀਆਂ ਨੇ। ਸਰਬਲੋਹ ਹਰ ਇੱਕ ਚੀਜ਼ ਨੂੰ ਕਿਉਰ ਕਰ ਸਕਦਾ ਆ। ਮੇਨ ਥਿੰਗ is diet, ਖੁਰਾਕ। ਸੋ ਤੁਸੀਂ ਲੋਹੇ ਦੇ ਬਰਤਨ ਜਿਹੜੇ ਆਪਣੇ ਘਰਾਂ ਦੇ ਵਿੱਚ ਲੈ ਕੇ ਆਓ, ਉਹਨਾਂ ਦਾ ਇਸਤੇਮਾਲ ਕਰੋ, ਵੇਖੋ ਤੁਹਾਡੀ ਜ਼ਿੰਦਗੀ ਕਿਵੇਂ ਖੂਬਸੂਰਤ ਬਣਦੀ ਹੈ। ਦੋ ਮੁੱਖ ਭਾਂਡੇ ਸੀਗੇ, ਇੱਕ ਤਾਂ ਮਿੱਟੀ ਦਾ ਭਾਂਡਾ, ਲੋਹੇ ਦਾ।